10 ਰੁਪਏ ਪਲੇਟ, 10 ਰੁਪਏ ਪਲੇਟ, 10 ਰੁਪਏ ਪਲੇਟ। ਹੋਰ ਸਾਰੇ ਕਿਵੇਂ ਹੋ ਜੀ? ਅੱਜ ਆਪਾਂ ਬਣਾਉਣ ਜਾ ਰਹੇ ਹਾਂ ਵੱਡੇ ਕਰੇਲੇ ਜੀ। ਭੈਣ ਆਈ ਹੋਈ ਆ ਤੇ ਮੰਮੀ ਜੀ ਨੇ ਚੁੱਲ੍ਹੇ ਦੀ ਕਮਾਂਡ ਸੰਭਾਲ ਰੱਖੀ ਆ ਅੱਜ। ਤੇ ਪਹਿਲਾਂ ਤਾਂ ਬਣਨਗੇ ਕਰੇਲੇ ਜੀ, ਵੱਡੇ ਕਰੇਲੇ, ਫਿਰ ਬਣਨਗੇ ਗੁਲਗੁਲੇ, ਫਿਰ ਬਣੂ ਰੋਟੀ। ਐਂ ਅੱਜ ਸਾਰਾ ਦਿਨ ਮੰਮੀ ਚੁੱਲ੍ਹੇ 'ਤੇ ਹੀ ਰਹੂਗੀ।
ਨਹੀਂ, ਗਲਤ ਬੋਲ ਗਿਆ ਤੂੰ।
ਕਿਵੇਂ?
ਪਹਿਲਾਂ ਬਣਾ ਕੇ ਕਰੇਲਿਆਂ ਦਾ ਮਸਾਲਾ ਭੁੰਨ ਕੇ ਰੱਖ ਦੂੰ। ਕਰੇਲੇ ਮੇਰੇ ਚੀਰ ਕੇ ਧਰੇ ਪਏ ਆ ਤੇ ਇਹ ਠੰਡੇ ਹੋ ਜਾਣਗੇ, ਭਰ ਦਾਂਗੇ, ਫਿਰ ਬਣਾਉਂਗੀ ਰੋਟੀ ਜਿਹੜੀ ਹੁਣ ਖਾਣੀ ਹੈ। ਰੋਟੀ ਬਣਾ ਕੇ ਫਿਰ ਕਰੇਲੇ ਤਲੂੰਗੀ, ਫਿਰ ਉਹਦੇ ਵਾਸਤੇ ਗੁਲਗੁਲੇ ਬਣਾਉਂਗੀ, ਕਿਉਂਕਿ ਬੇਟੀ ਬਾਹਰ ਰਹਿੰਦੀ ਹੈ ਜੀ, ਉਹਨੂੰ ਬਹੁਤ ਔਖਾ, ਕਰੇਲੇ ਸਮਾਂ ਖਾਂਦੇ ਆ ਥੋੜ੍ਹਾ ਜਿਹਾ, ਉਹਦਾ ਕਰਕੇ ਵੀ ਬੱਚਿਆਂ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਕਰੇਲੇ ਟਾਈਮ ਲੈ ਕੇ ਬਣਦੇ ਆ, ਇਸ ਕਰਕੇ ਫਿਰ ਇਹਨੂੰ ਜਦੋਂ ਆਉਂਦੀ ਹੈ ਮੈਂ ਹੀ ਬਣਾ ਕੇ ਦਿੰਦੀ ਹੁੰਦੀ ਹਾਂ। ਇਹ ਕਰੇਲਿਆਂ ਦਾ ਮਸਾਲਾ ਭੁੰਨ ਕੇ ਧਰ ਰਹੀ ਹਾਂ ਜੀ ਮੈਂ, ਉਦੋਂ ਨੂੰ ਇਹ ਠੰਡਾ ਹੋ ਜਾਣਾ। ਇੰਨੇ ਮੈਂ ਰੋਟੀ ਪਕਾ ਦੂੰਗੀ, ਉਸ ਤੋਂ ਬਾਅਦ ਬਣਾ ਕੇ ਦੇਵਾਂਗੇ ਗੁਲਗੁਲੇ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੇਰੀ ਬੇਟੀ ਆਉਂਦੀ ਆ। ਉਦਣ ਮੈਂ ਸਾਰਾ ਦਿਨ ਬਿਜੀ ਰਹਿੰਦੀ ਆ, ਕਿਤੇ ਉਹਦੇ ਲਈ ਕੁਛ ਬਣਾਤਾ, ਕੋਈ ਕੁਛ, ਕਿਉਂਕਿ ਵਿਚਾਰੀ ਉੱਥੇ ਜੌਬ ਕਰਦੀ ਹੈ, ਸਟੱਡੀ ਕਰਦੀ ਹੈ, ਇਹਦਾ ਟਾਈਮ ਨਹੀਂ ਲੱਗਦਾ। ਤੇ ਫਿਰ ਜਿਹੜੇ ਮੈਂ ਕਰੇਲੇ ਬਣਾ ਕੇ ਇਹਨੂੰ ਦਿੰਦੀ ਆ, ਸੱਚ ਚੁੱਬੜਾਂ ਦੀ ਚਟਣੀ ਵੀ ਬਣਾ ਕੇ ਦਊਂਗੀ ਜੀ ਇਹਦੀਆਂ ਸਹੇਲੀਆਂ ਨੂੰ ਤੇ ਇਹਨੂੰ। ਮੇਰੇ ਹੱਥ ਦੀ ਬਣੀ ਚੁੱਬੜਾਂ ਦੀ ਚਟਣੀ ਵਿੱਚ ਆਪਦਾ ਹਰਾ ਧਨੀਆ ਪਾ ਕੇ ਬਣਾਉਣੀ ਆ ਮੈਂ। ਫਿਰ ਇਹ ਹਫ਼ਤਾ ਹਫ਼ਤਾ ਖਾਂਦੀਆਂ, ਕਹਿੰਦੀ ਮੰਮੀ ਮੇਰੀਆਂ ਸਹੇਲੀਆਂ ਵੀ ਬਹੁਤ ਪਸੰਦ ਕਰਦੀਆਂ, ਕਿਉਂਕਿ ਇਹਦੀਆਂ ਸਹੇਲੀਆਂ ਕੁਛ ਹਿਮਾਚਲ ਦੀਆਂ ਇਹਦੇ ਨਾਲ ਜੀ। ਤੇ ਮੰਮੀ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਵੀ ਅਮਨ ਆਈ ਹੈ ਪਿੰਡੋਂ, ਵੀ ਕੁਛ ਵੀ ਚਟਣੀ ਚੁਟਣੀ ਲਈ, ਕਿਉਂਕਿ ਹਿਮਾਚਲ ਦੇ ਵਿੱਚ ਰਾਏ ਚੁੱਬੜ ਨਹੀਂ ਹੁੰਦੇ ਨਾ ਜੀ, ਆਪਣੇ ਹੁੰਦੇ ਆ। ਅੱਜ ਮੇਰਾ ਸਾਰਾ ਦਿਨ ਬਿਜੀ ਚੱਲੂਗਾ। ਮੈਂ ਬਹੁਤ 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 ਖੁਸ਼ ਹਾਂ। ਤੁਸੀਂ ਵੀ ਆਪਣੇ ਬੱਚਿਆਂ ਲਈ ਖੁਸ਼ ਹੋ ਕੇ ਚੀਜ਼ਾਂ ਬਣਾਇਆ ਕਰੋ। ਖੁਸ਼ ਹੋ ਕੇ ਬਣਾਈਆਂ ਚੀਜ਼ਾਂ ਨਾ ਹਜ਼ਮ ਵੀ ਆਉਂਦੀਆਂ। ਤੇ ਬਾਕੀ ਅੱਜ ਖੂਬ ਮਸਤੀ ਕਰਾਂਗੇ, ਕਮਲ ਰਮਲ ਮਾਰਾਂਗੇ। ਮੈਨੂੰ ਬਹੁਤ ਚਾਅ ਚੜ੍ਹਦਾ ਜਦੋਂ ਮੇਰੀ ਬੇਟੀ ਆ ਜਾਂਦੀ ਆ, ਮਹੀਨੇ ਡੇਢ ਮਹੀਨੇ ਤੋਂ ਆਉਂਦੀ ਆ ਇਹ। ਬਾਕੀ ਦੀਪੂ ਤਾਂ ਮੇਰੇ ਕੋਲ ਹੀ ਹੁੰਦਾ ਜੀ।
ਉਹ ਸਾਡੇ ਤਾਂ ਮੇਰੇ ਤੇ ਮੰਮੀ ਦੀ ਲੜਾਈ ਤਾਂ ਹੁੰਦੀ ਰਹਿੰਦੀ ਆ।
ਅੱਜ ਤਾਂ ਬਿੰਦ ਚ ਲੜ ਪੈਂਦੇ ਆ ਜੀ, ਟੌਮ ਜੈਰੀ ਵਾਲਾ ਕੰਮ ਆ ਸਾਡਾ। ਜੇ ਕਿਤੇ ਗਿਆ ਲੇਟ ਹੋ ਜੇ, ਫੇਰ ਲੜ ਪੈਂਦੇ ਆ ਵੀ ਮੈਂ ਤੈਨੂੰ ਆਖਿਆ ਸੀ ਹੁਣੇ ਮੁੜੇ। ਆਹ ਲਓ ਜੀ, ਆਪਣਾ ਮਸਾਲਾ ਗਿਆ ਭੁੱਜ।
ਅੱਜ ਵੀ ਮੰਮੀ ਕਹਿੰਦੀ ਵੀਡੀਓ ਬਣਾਉਣੀ, ਮੰਮੀ ਦਾ ਮਸਾਲਾ ਤਿਆਰ ਹੋਇਆ ਪਿਆ ਤੇ ਉੱਥੇ ਮੋਡੀਫਿਕੇਸ਼ਨ ਕਰਾਉਣ ਲੱਗ ਗਏ।
ਮੈਂ ਕਿਹਾ ਵੀਡੀਓ ਬਣਾ, ਮੇਰੀ ਕੁੜੀ ਆਊਗੀ, ਮੈਂ ਉਹਦੇ ਲਈ ਸਮਾਨ ਬਣਾਉਂਗੀ। ਚੁੱਬੜ ਲੈਣ ਤੋਰਤਾ ਜੀ, ਉੱਥੇ ਹੀ ਖੜ ਗਿਆ।
ਉੱਥੇ ਮੋਟਰਾਂ ਦੀ ਮੋਡੀਫਿਕੇਸ਼ਨ ਕਰਾਉਣ ਲੱਗ ਗਏ ਸੀਗੇ।
ਆਹ ਲਓ ਜੀ, ਮਸਾਲਾ ਆਪਣੇ ਆਹ ਕਰੇਲਿਆਂ 'ਚ ਪਾਵਾਂਗੇ। ਇੰਨੇ ਆਪਾਂ ਪਕਾਉਣੇ ਆ ਜੀ ਰੋਟੀਆਂ, ਫਿਰ ਤੁਹਾਨੂੰ ਵੀਡੀਓ ਵਿੱਚ ਦੀ ਕੱਟਣੀ ਵੀ ਪਊ ਸਾਨੂੰ, ਫਿਰ ਦਿਖਾਉਂਦੇ ਰਹਾਂਗੇ। ਹੁਣ ਤੁਹਾਨੂੰ ਵੀਡੀਓ ਉਦੋਂ ਦਿਖਾਵਾਂਗੇ ਜਦੋਂ ਕਰੇਲੇ ਬਣ ਗਏ ਆਪਣੇ। ਇਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਦੇਖੋਗੇ ਜਿਹੜੇ ਕਰੇਲੇ ਪਏ ਆ, ਉਹਨਾਂ ਦੇ ਵਿੱਚ ਆਪਾਂ ਉਵੇਂ ਇਹ ਪੱਕਿਆ ਹੋਇਆ ਮਸਾਲਾ ਭਰ ਕੇ ਸਿੱਧਾ ਤੇਲ ਤੇ ਧਰਾਂਗੇ। ਨਾ ਆਪਾਂ ਕਦੇ ਕਰੇਲਿਆਂ ਤੇ ਨੂਣ ਲਾਇਆ, ਨਾ ਆਪਾਂ ਕਿਤੇ ਇਹ ਧੋਤੇ ਆ, ਧੋ ਕੇ ਉਹ ਛਿੱਲੇ ਹੋਏ ਕਰੇਲੇ ਆ, ਉਹਨਾਂ 'ਚ ਆਪਾਂ ਭਰਾਂਗੇ ਮਸਾਲਾ। ਮਸਾਲਾ ਭਰ ਕੇ ਤੇਲ ਪਾ ਕੇ ਇਹਨਾਂ ਨੂੰ ਫੇਰ ਮਿੰਨੀ ਮਿੰਨੀ ਅੱਗ ਤੇ ਪਕਾਵਾਂਗੇ, ਬਹੁਤ ਘੱਟ ਤੇਲ 'ਚ। ਤੁਹਾਨੂੰ ਪਤਾ ਹੀ ਹੈ, ਮੇਰੀ ਕਰੇਲਿਆਂ ਦੀ ਵੀਡੀਓ ਹੈਗੀ ਹੈ, ਜੇ ਨਹੀਂ ਪਤਾ ਤਾਂ ਤੁਸੀਂ ਮੇਰੀਆਂ ਵੀਡੀਓ 'ਚ ਜਾ ਕੇ ਦੇਖ ਸਕਦੇ ਹੋ, ਮੇਰੀਆਂ ਸਾਰੀਆਂ ਵੀਡੀਓ ਦੇ ਵਿੱਚ ਹੈਗੇ ਆ ਕਰੇਲੇ ਬਣੇ ਹੋਏ ਵੀ। ਬਾਕੀ ਜਦੋਂ ਆਪਾਂ ਗੁਲਗੁਲੇ ਬਣਾਉਣ ਲੱਗ ਗਏ, ਤੁਹਾਨੂੰ ਉਦੋਂ ਵੀ ਦਿਖਾਵਾਂਗੇ। ਠੀਕ ਹੈ ਜੀ, ਹੁਣ ਆਪਾਂ ਬਣਾਉਣੇ ਆ ਜੀ ਫੁਲਕੇ। ਤੇ ਵੀਡੀਓ ਆਪਣੀ ਸ਼ਾਮ ਤੱਕ ਹੀ ਬਣੂ, ਕਿਉਂਕਿ ਮੇਰਾ ਚੁੱਲ੍ਹੇ ਤੋਂ ਅੱਜ ਸ਼ਾਮ ਤੱਕ ਖਹਿੜਾ ਨਹੀਂ ਛੁੱਟਣਾ।
ਵੈਸੇ ਲੋਕਾਂ ਨੂੰ ਕਾਵਾ ਲੱਗਦਾ ਹੁੰਦਾ ਇਹ ਕੰਮ ਕਰਨਾ, ਮੈਨੂੰ ਬਹੁਤ ਚਾਅ ਚੜ੍ਹਦਾ ਵੀ ਅੱਜ ਮੈਂ ਬਿਜੀ ਹਾਂ, ਅੱਜ ਮੈਂ ਮੇਰੇ ਬੱਚਿਆਂ ਲਈ ਕੁਛ ਬਣਾ ਰਹੀ ਹਾਂ। ਸੋ ਕੰਟੀਨਿਊ ਚੱਲੂਗੀ ਵੀਡੀਓ ਆਪਣੀ।
ਆਹ ਦੇਖੋ ਜੀ, ਮੰਮੀ ਭਰ ਰਹੀ ਹੈ ਕਰੇਲੇ। ਮੈਨੂੰ ਐਂ ਪਤਾ ਨਹੀਂ ਮੇਰੀ ਹੱਥ ਆਵਾਜ਼ ਆ ਰਹੀ ਕਿ ਨਹੀਂ ਰਹੀ, ਮਾਈਕ ਮੰਮੀ ਦੇ ਲੱਗੇ ਹੋਇਆ।
ਬਸ ਇਹ ਤੁਹਾਨੂੰ ਦੱਸਿਆ ਜੀ, ਇਹਦੇ ਵਿੱਚ ਕੁਛ ਨਹੀਂ ਪਾਇਆ ਮਸਾਲੇ 'ਚ ਆਪਾਂ, ਪਿਆਜ਼ ਤੇ ਲਸਣ ਹੀ ਪਾਇਆ, ਕਿਉਂਕਿ ਗਰਮੀ ਬਹੁਤ ਆ ਨਾ। ਤੇਲ ਪਾਉਣਾ ਭੁੱਲ ਗਏ ਜੀ, ਕੜਾਹੀਏ 'ਚ ਤੇਲ ਤਾਂ ਪਾ ਦਈਏ। ਵਾਹਿਗੁਰੂ। ਆਹ ਦੇਖੋ, ਆਪਾਂ ਥੋੜ੍ਹਾ ਜਿਹਾ ਕੜਛੀ ਕੁ ਭਰ ਕੇ ਤੇਲ ਪਾਇਆ ਉਹਦੇ ਵਿੱਚ, ਮਿੰਨੀ ਜਿਹੀ ਅੱਗ ਤੇ ਬਣਾਵਾਂਗੇ ਕਰੇਲੇ, ਤੇ ਕਰੇਲੇ ਆਪਣੇ ਬਣੇ ਜਾਣਗੇ ਜੀ ਚੰਡੀਗੜ੍ਹ। ਆਪਾਂ ਨੂੰ ਇੰਨੇ ਚਾਅ ਚੜ੍ਹ ਜਾਂਦਾ ਵੀ ਆਪਣੀ ਚੀਜ਼ ਕੋਈ ਪਸੰਦ ਕਰਦਾ।
ਅੱਜ ਦਾ ਦਿਨ ਮਸਾਂ ਕੱਟਣਗੇ ਚੰਡੀਗੜ੍ਹ, ਅੱਜ ਚੰਡੀਗੜ੍ਹ ਗਏ।
ਅੱਜ ਕਿੱਥੇ ਵਗ ਜਾਣਗੇ? ਤੜਕੇ ਜਾਣਗੇ।
ਤੜਕੇ ਜਾਣਗੇ, ਬਸ ਫਿਰ ਤੱਕ ਕੱਲ੍ਹ ਨੂੰ ਐਂ ਚਲੋ ਕੱਲ੍ਹ ਦਾ ਸ਼ਾਮ ਤੱਕ ਮਸਾਂ ਕੱਟਣਗੇ।
ਅੱਜ ਮੈਂ ਬਹੁਤ ਕੁਛ ਬਣਾਵਾਂਗੀ ਜੀ। ਹਜੇ ਮੈਂ ਗੁਲਗੁਲੇ ਬਣਾਉਣੇ ਆ। ਗੁਲਗੁਲੇ ਮੈਂ ਇਹੋ ਜਿਹੇ ਬਣਾਉਣੀ ਆ ਸੌਫਟ, ਹਰ ਇੱਕ ਬੰਦਾ ਪਸੰਦ ਕਰਦਾ ਉਹਨਾਂ ਨੂੰ। ਇਹ ਭੈਣ ਭਰਾ ਨੇ ਰੋਟੀ ਖਾ ਲਈ, ਮੈਂ ਤੇ ਰਾਣੀ ਹਜੇ ਖਾਣੀ ਆ, ਕਿਉਂਕਿ ਜਿਹੜੇ ਕਰੇਲਿਆਂ 'ਚ ਘੱਟ ਪਾਇਆ ਸੀ ਮਸਾਲਾ, ਆਪਾਂ ਉਹਨਾਂ 'ਚ ਪਾਈ ਜਾਂਦੇ ਆ। ਪਹਿਲਾਂ ਮੈਨੂੰ ਐਂ ਲੱਗਾ ਵੀ ਮਸਾਲਾ ਘੱਟ ਨਾ ਜਾਵੇ, ਸਾਰੇ ਕਰੇਲਿਆਂ 'ਚ ਚਾਹੀਦਾ।
ਆਹ ਆਪਣੇ ਇਹ ਤਿਆਰ ਹੋਈ ਜਾਂਦੇ ਆ ਜੀ। ਆਹ ਦੇਖੋ ਜੀ, ਬਰਾਊਨ ਹੋ ਚੱਲੇ ਆ ਹਲਕੇ ਹਲਕੇ।
ਇਹ ਹਲਕੀ ਅੱਗ ਤੇ ਬੇਟੇ ਭੁੰਨਣੇ ਪੈਂਦੇ ਆ, ਕਿਉਂਕਿ ਇਹਨਾਂ ਦੇ ਵਿੱਚ ਨਾ ਤੇਲ ਘੱਟ ਪਾਉਣੇ ਆਪਾਂ। ਬਾਕੀ ਇਹਨਾਂ ਨੂੰ ਆਪਾਂ ਤਲਦੇ ਨਹੀਂ ਨਾ, ਇਹ ਹੁਣੀ ਬਣਨਗੇ ਜਿੰਨੇ ਬਣਨਗੇ।
ਇਹ ਬਣਨਗੇ ਲਗਾ, ਕਿਉਂਕਿ ਜਿਹੜੀ ਤੇਲ ਦੀ ਸਟੀਮ ਨਹੀਂ ਹੁੰਦੀ, ਉਹਦੇ ਨਾਲ ਬਣਨਗੇ।
ਹਾਂ, ਇਹ ਆਪਾਂ ਸਟੀਮ ਜਿਹੇ ਵਾਂਗੂ ਬਣਾਵਾਂਗੇ। ਤੇਲ ਤਾਂ ਉਹ ਫਿਰਦਾ ਥੱਲੇ ਦੋ ਕੁ ਚਮਚੇ। ਜਿਵੇਂ ਹੁਣ ਆਹ ਕਰੇਲਾ ਥੋੜ੍ਹਾ ਜਿਹਾ ਕੱਚਾ, ਇਹਨੂੰ ਆਪਾਂ ਥੱਲੇ ਕਰ ਦਾਂਗੇ। ਇਹ ਆ ਦੇਖ, ਆਹ ਪੱਕ ਚੁੱਕਿਆ, ਇਹਨੂੰ ਸਾਈਡ ਤੇ ਕਰਕੇ ਦੂਜੇ ਕਰੇਲੇ ਨਾਲ ਵਾੜ ਦਿੰਦੇ ਹਾਂ। ਇਹ ਐ ਬਹੁਤ ਵਧੀਆ ਬਣਦੇ ਆ, ਬਹੁਤ ਘੱਟ ਤੇਲ 'ਚ ਬਣਦੇ ਆ। ਆਹ ਜਿਹੜੇ ਡੱਕੇ ਆ ਨਾ, ਜਿਹੜੇ ਸਟਿੱਕ ਜਿਹੇ ਤੁਹਾਨੂੰ ਦਿਖਦੇ ਹੋਣਗੇ, ਮੈਂ ਤਾਂ ਲਾ ਦਿੰਦੀ ਹਾਂ ਵੀ ਮਸਾਲਾ ਜਾਂ ਤੇਲ 'ਚ ਨਾ ਵੜੇ।
ਇਹ ਖੁੱਲਦਾ ਨਹੀਂ ਇਹਦੇ ਨਾਲ।
ਇਹ ਜ਼ਿਆਦਾ ਸਟੀਮ ਤੇ ਬਣਨਗੇ ਕਰੇਲੇ, ਬਹੁਤ ਟੇਸਟੀ ਬਣਨਗੇ, ਇੱਕ ਨੰਬਰ ਬਣਨਗੇ, ਪੂਰੀ ਵਧੀਆ ਚੀਜ਼ ਬਣੂਗੀ ਜੀ ਇਹ। ਬਸ ਉਹਨਾਂ ਨੂੰ ਆਪਾਂ ਸਟੀਮ ਤੇ ਬਣਾਵਾਂਗੇ ਕੁੱਲ ਮਿਲਾ ਕੇ ਜੀ।
ਲਓ ਜੀ, ਹੁਣ ਆਪਾਂ ਪਿਛਲੀ ਵੀਡੀਓ ਦੱਸਿਆ ਸੀ, ਅੱਜ ਆਪਾਂ ਵਾਹਵਾ ਕੁਛ ਬਣਾਉਣਾ ਜੀ, ਤੇ ਆਪਣੀ ਦੂਜੀ ਰੈਸਪੀ ਦਾ ਸਮਾਨ ਤਿਆਰ ਆ।
ਪਿਛਲੀ ਵੀਡੀਓ 'ਚ ਨਹੀਂ, ਅੱਜ ਵਾਲੀ ਵੀਡੀਓ 'ਚ ਹੀ ਦੱਸ ਰਹੇ ਆ।
ਨਾ, ਪਿਛਲੀ ਵੀਡੀਓ ਐਦੂੰ ਪਹਿਲੇ ਜਿਹੜੀ ਬਣੀ ਆ, ਉਹ ਦੂਜੀ ਵੀਡੀਓ ਬਣੀ ਆ ਕਰੇਲੇ ਵਾਲੀ।
ਅੱਡ ਅੱਡ ਬਣਾਈ ਜਾਣਾ?
ਹਾਂ, ਕਰੇਲੇ ਲਈ ਅਲੱਗ ਆ ਤੇ ਇਹਦੇ ਲਈ ਅਲੱਗ ਬਣੂ ਗੁਲਗੁਲੇ।
ਸਾਰਾ ਤੂੰ ਮਿਕਸ ਹੀ ਕਰ ਦਿੰਦਾ।
ਫਿਰ ਮਿਕਸ ਕਰ ਦਾਂਗੇ, ਕੋਈ ਨਾ।
ਵੱਡਾ ਕਹੋ ਕਿੱਥੇ ਚਮਚਾ ਤੇ ਆਟਾ?
ਆਹ ਆਪਣਾ ਪਿਆ ਜੀ ਗੁੜ।
ਗੁੜ ਚ ਪਾਈ ਆਪਾਂ ਸੌਂਫ।
ਇਹਦੇ ਨਾਲ ਮਿਠਾਸ ਜਿਹੀ ਬਣ ਜਾਂਦੀ ਆ ਮੂੰਹ 'ਚ।
ਇਹਦੇ 'ਚ ਨਾ ਮਿੱਠਾ ਵੱਧ ਆ ਜੀ, ਆਪਾਂ ਥੋੜ੍ਹਾ ਜਿਹਾ ਸਿੰਪਲ ਪਾਣੀ ਹੋਰ ਪਾਵਾਂਗੇ, ਜ਼ਿਆਦਾ ਮਿੱਠੇ ਵਾਲੇ ਚੀੜੇ ਬਣ ਜਾਂਦੇ ਥੋੜ੍ਹੇ ਜਿਹੇ। ਤੇ ਬਸ ਹੁਣ ਆਪਾਂ ਆਟਾ ਘੋਲਣਾ ਸ਼ੁਰੂ ਕਰਦੇ ਹਾਂ। ਆਟਾ ਘੋਲਣਾ ਦਾ ਤੁਹਾਨੂੰ ਸਾਰਾ ਹੀ ਪਤਾ ਤੇ ਅਸੀਂ ਆਟਾ ਘੋਲ ਕੇ ਦਿਖਾਉਣੇ ਵੀ ਤੁਸੀਂ
ਤਾਂ ਤਿੱਖੇ ਦੰਦਾਂ ਨਹੀਂ ਖਾ ਸਕਦੇ।
ਆਟਾ ਤੁਹਾਨੂੰ ਦੱਸਦੇ ਵੀ ਤੁਸੀਂ ਕਿੰਨਾ ਪਤਲਾ ਰੱਖਣਾ, ਠੀਕ ਹੈ ਜੀ।
ਲਓ ਜੀ, ਆਪਣਾ MDH ਦੇ ਮਸਾਲੇ ਵਾਂਗੂ ਮੇਰੀ ਮੰਮੀ ਦਾ ਸਪੈਸ਼ਲ ਆਟਾ।
ਕਰੇਲੇ ਆਪਣੇ ਮਿੰਨੀ ਮਿੰਨੀ ਅੱਗ ਤੇ ਬਣ ਰਹੇ ਆ ਜੀ, ਤਾਂਹੀਓ ਸਟੀਮ 'ਚ ਸਵਾਦ ਬਣਦੇ ਆ।
ਬਸ ਗੁੱਡੀ ਕਿਤੇ ਬਾਹਲਾ ਉਹ ਕਰ ਲੈ, ਕਰੜਾ ਕਰ ਲੈ।
ਉਹ ਭਰਾਵਾ, ਕਿਲੋ ਗੁੜ ਹੈ, 1.5 ਕਿਲੋ ਵਾਂਗੂ ਆਟਾ ਪਊ ਇਹਦੇ 'ਚ, ਤਾਂ ਕਿਲੋ ਵੀ ਨਹੀਂ ਪਿਆ। ਜ਼ਿਆਦੇ ਜ਼ਿਆਦੇ ਮਿੱਠੇ ਗੁਲਗੁਲੇ ਚੀੜੇ ਬਣਨਗੇ, ਨਾ ਹੀ ਸਵਾਦ ਲੱਗਣ ਇੰਨੇ।
ਹੋਰ ਕਦੇ ਗੁਲਗੁਲੇ ਕਹਿ ਕੇ ਮੱਠੀਆਂ ਬਣਾ ਲੈ। ਆਹ ਦੇਖੋ ਜੀ, ਘੋਲ ਚੱਲ ਰਿਹਾ।
ਇੱਕ ਆਹ ਦੀਪੂ ਨੂੰ ਸਮਝਾਓ ਜੀ, ਮੇਰੇ ਹੁਣ ਇਹ ਆਖੇ ਘੱਟ ਲੱਗਦਾ, ਭੱਜ ਜਾਂਦਾ ਬੋਚ ਕੇ ਜੀ।
ਹਾਂ, ਇੱਕ ਤਾਂ ਵੀਡੀਓ ਬਣਾਉਣ ਖਾਤਰ ਅਸੀਂ ਮੋਡੀਫਿਕੇਸ਼ਨ ਛੱਡ ਕੇ ਆਏ ਹਾਂ, ਉੱਤੇ ਹਵਾ ਮਾਰੀ ਜਾਂਦਾ ਮੇਰੇ।
ਕੀ ਛੱਡ ਕੇ ਆਏ?
ਮੋਟਰਾਂ ਦਾ ਮੋਡੀਫਿਕੇਸ਼ਨ ਕਰਾਈ ਜਾਂਦੇ ਆ।
ਦੇਖੀ ਪਾਣੀ ਗਰਮ ਆ, ਉਹਦੇ 'ਚ ਕਿੰਨਾ ਸੋਹਣਾ ਘੁਲ ਰਿਹਾ ਇਹ, ਹਨਾ?
ਗਰਮ ਪਾਣੀ ਚੋਂ ਗੰਢਾਂ ਘੱਟ ਬਣਦੀਆਂ।
ਹਾਂ, ਮੈਂ ਵੀ ਸੋਚਦੀ ਹਾਂ, ਮੈਂ ਖੜ ਕੇ ਝੱਗ ਜਿਹੀ ਛੱਡੀ ਜਾਂਦਾ। ਦੇਖੀ, ਦੇਖੀ ਦੀਪੂ ਆਪੇ ਮਿਲ ਰਿਹਾ, ਦੇਖੀ।
ਇਹ ਜਿਹੜੀਆਂ ਗੰਢਾਂ ਦੇ ਵਿੱਚ ਉਹ ਹਵਾ ਗੰਢਾਂ ਬਣੀਆਂ ਹੋਣੀਆਂ, ਉਹ ਕੱਢੀ ਜਾਂਦਾ ਹੈ।
ਚੱਲ ਸਾਰੀ ਵੀਡੀਓ ਕਿਤੇ ਆਟੇ ਦੇ ਘੋਲ ਤੇ ਬਣਾ ਲਈ, ਆਟੇ ਦਾ ਘੋਲ ਤਿਆਰ।
ਆਹ ਲੋ ਜੀ, ਆਪਣਾ ਆਟਾ ਤਿਆਰ ਹੋ ਚੁੱਕਿਆ ਗੁਲਗੁਲਿਆਂ ਵਾਸਤੇ।
ਜਿਹੜਾ ਆਟਾ ਨਾ ਜੀ, ਉਹ ਨਜਾਇਜ਼ ਢਿੱਲਾ ਜਿਹਾ ਤੇ ਇੰਨਾ ਕਰੜਾ ਜਿਹਾ ਆਟਾ ਨਾ ਬਣਾਇਓ।
ਸੱਚੀ ਗੱਲ ਦੱਸਾਂ, ਐਂ ਲੱਗਦਾ ਚਾਕਲੇਟ ਪਈ ਹੁੰਦੀ ਹੈ ਪਰ।
ਇਹ ਆ ਦੇਖ, ਐ ਹੁਣ ਐ ਆਟਾ ਡਿੱਗਣਾ ਚਾਹੀਦਾ। ਇਹਦੇ ਵਿੱਚ ਆਪਾਂ ਸਿਰਫ ਕੱਲੀ ਸੌਂਫ ਪਾਈ ਹੈ, ਹੋਰ ਕੁਛ ਨਹੀਂ ਪਾਇਆ।
ਗਰਮ ਪਾਣੀ 'ਚ ਘੋਲ ਵਧੀਆ ਬਣ ਜਾਂਦਾ ਜੀ।
ਗਰਮ ਪਾਣੀ 'ਚ ਘੋਲਿਆ ਇਹ ਆਪਾਂ ਆਟਾ, ਤੁਹਾਡਾ ਐਂ ਡਿੱਗਣਾ ਚਾਹੀਦਾ। ਇਹਦੇ ਗੁਲਗੁਲੇ ਨਾ ਜਿਹੜੇ ਬਹੁਤ ਟੇਸਟੀ ਬਣਦੇ ਆ। ਫਿਰ ਭਾਵੇਂ ਤੁਸੀਂ ਉਹਨੂੰ ਚਮਚੇ ਨਾਲ ਪਾਇਓ ਗੁਲਗੁਲਿਆਂ ਨੂੰ, ਭਾਵੇਂ ਹੱਥਾਂ ਨਾਲ ਪਾਇਓ, ਠੀਕ ਹੈ ਜੀ, ਉਹ ਬਹੁਤ ਸਵਾਦ ਬਣਨਗੇ।
ਆਪਣੇ ਜੀ ਗੁਲਗੁਲੇ ਹੋ ਚੱਲੇ ਆ ਤਿਆਰ ਜੀ। ਆਜੋ ਸੰਗਤੋ। 10 ਰੁਪਏ ਪਲੇਟ, 10 ਰੁਪਏ ਪਲੇਟ, 10 ਰੁਪਏ ਪਲੇਟ।
ਤੂੰ ਸੱਚੀ ਵੀਡੀਓ ਬਣਾਈ ਹੈ?
ਹਾਂ।
ਦੀਪੂ ਹੋ ਗਿਆ।
ਦੀ ਗੱਲ ਚੌੜਾ ਜੀ, ਆਪਣੇ ਗੁਲਗੁਲੇ ਹੋ ਚੱਲੇ ਆ ਤਿਆਰ, ਦੇਖੋ ਜੀ, ਪੂਰੇ ਵਧੀਆ।
ਦੀਪੂ ਕਾਮਲਾ ਹੋ ਗਿਆ ਜੀ। ਦੀਪੂ ਦੀ ਨਾ ਹਾਸੀ ਨੀ ਰੁਕਦੀ। ਮੈਂ ਦੀਪੂ ਨੂੰ ਕਹਤਾ, ਮੈਂ ਕਿਹਾ ਤੂੰ ਤਾਂ ਐਂ ਬੋਲਦਾ ਜਿਵੇਂ ਮੇਲਿਆਂ 'ਚ ਬੋਲਦੇ ਹੁੰਦੇ ਆ, ਗੁਲਗੁਲੇ ਪਕੌੜੇ ਤਿਆਰ ਆ ਜੀ, ਆ ਜਾਓ ਜੀ।
ਆਹ ਦੇਖੋ, ਪੂਰਾ ਆਪਣੇ ਕਹਿੰਦੇ ਡਾਰਕ ਰੈੱਡ ਕਲਰ ਜਿਹਾ ਪਿਆ, ਮਿੱਠਾ ਮਿੱਠਾ ਕਲਰ ਜਿਹਾ ਪਿਆ, ਸੋਹਣਾ ਲੱਗਦਾ। ਤੇ ਉੱਧਰ ਦੇਖੋ ਬਣੀ ਜਾਂਦੇ ਆ, ਆਪਣਾ ਇੱਧਰ ਘੋਲ ਆ, ਉੱਧਰ ਰੜ੍ਹੀ ਜਾਂਦੇ ਆ, ਤੇ ਉੱਧਰ ਆਪਣਾ ਪਹਿਲਵਾਨ ਹੱਸੀ ਜਾਂਦਾ।
ਦੀਪੂ ਕਹਿੰਦਾ ਕਹਿੰਦਾ ਜੀ ਬੋਲਦਾ ਮੈਂ, ਮੇਰੀ ਤਾਂ ਆਪਦੀ ਹਾਸੀ ਨੀ ਕਢਾ ਹੁੰਦਾ, ਮੈਨੂੰ ਤੇ ਮੇਰੀ ਹਾਸੀ ਨੀ ਰੁਕਦੀ। ਇੱਕ ਤਾਂ ਇਹ ਐਂ ਬਾਹਲਾ ਬੋਲਦਾ, ਹੈਲੋ ਜੀ, ਮੈਂ ਇਹਨੂੰ ਕਹਿ ਦਿੰਦੀ ਹਾਂ, ਤੂੰ ਥੋੜਾ ਸ਼ਾਂਤਮਈ ਨਾਲ ਬੋਲਿਆ ਕਰ। ਇੱਕ ਬਹਿਬਤ ਬਾਹਲੀ ਪੁੱਠੀ ਕਰਦਾ, ਹੁਣ ਆ ਕੇ ਬੋਲਦਾ, ਲਓ ਜੀ ਆਪਣੇ ਗੁਲਗੁਲੇ ਤਿਆਰ ਹੈ। ਮੇਰੀ ਨਿਕਲ ਗਈ ਹਾਸੀ। ਮੈਂ ਕਿਹਾ ਤੂੰ ਤਾਂ ਐਂ ਕਰਦਾ, ਮੈਂ ਕਿਹਾ ਜਿਵੇਂ ਆਪਾਂ ਸੇਲ ਲਾਉਣੀ ਹੁੰਦੀ ਹੈ। ਲਓ ਜੀ, ਆਪਾਂ ਜਿਹੜੇ ਗੁਲਗੁਲੇ ਆ, ਤੁਹਾਨੂੰ ਦੱਸਿਆ ਹੀ ਹੈ।
ਮੈਂ ਆਪ ਹੀ ਲਓ ਜੀ ਲਓ ਜੀ ਕਰੀ ਜਾਂਦਾ।
ਤੂੰ ਹੀ ਸਿਖਾਉਣਾ ਮੈਨੂੰ। ਇਹ ਆਪਾਂ ਗੁੜੀਆ ਵਾਸਤੇ ਬਣਾਏ ਆ ਜੀ, ਇਹ ਲੈ ਕੇ ਜਾਊਗੀ ਇਹ ਚੀਜ਼ਾਂ ਪੀਜੀ 'ਚ ਜਿੱਥੇ ਉਹ ਰਹਿੰਦੀਆਂ, ਉਹਨਾਂ ਨੂੰ ਬਣਾਉਣੇ ਔਖੇ ਆ। ਇੱਕ ਤਾਂ ਆਹ ਦੇਖੋ ਜੀ, ਆਪਣੇ ਕਰੇਲੇ ਬਣੇ ਪਏ ਆ ਸੀ।
ਦੇਖੋ ਜੀ, ਭੋਰਾ ਤੇਲ ਦੀਂਹਦਾ ਤੁਹਾਨੂੰ ਕਰੇਲਿਆਂ 'ਚ ਪਏ ਆ ਨਾ ਸੁੱਕੇ ਸੁੱਕੇ, ਇਹ ਆਪਾਂ ਸਟੀਮ ਤੇ ਬਣਾਏ ਆ। ਇੱਕ ਆਪਣੇ ਕਰੇਲੇ ਜੀ, ਇੱਕ ਗੁਲਗੁਲੇ ਤੇ ਇੱਕ ਅਜੇ ਆਪਾਂ ਬਣਾਉਣੀ ਹੈ ਚੁੱਬੜਾਂ ਦੀ ਚਟਣੀ, ਉਹ ਵੀ ਆਪਾਂ ਇਹਨੂੰ ਬਣਾ ਕੇ ਦੇਣੀ ਆ। ਉਹ ਹਫ਼ਤਾ ਕੱਟ ਜਾਂਦੀ ਆ ਵੀ ਅਸੀਂ ਉਹਨੂੰ ਕੁੱਟ ਕੇ ਸਰ੍ਹੋਂ ਦੇ ਤੇਲ 'ਚ ਮਾੜੀ ਜਿਹੀ ਭੁੰਨ ਦਿੰਦੇ ਹਾਂ, ਜਦੋਂ ਉਹ ਪਾਣੀ ਜਿਹਾ ਸੁੱਕ ਜਾਂਦਾ ਫਿਰ ਉਹ ਚਟਣੀ ਖਰਾਬ ਨਹੀਂ ਹੁੰਦੀ, ਹਫ਼ਤਾ ਕੱਟ ਜਾਂਦੀ ਆ ਆਰਾਮ ਨਾਲ। ਚੱਲ ਇੰਨੇ ਐ ਵੀ ਜਵਾਕ ਦਾ ਮਨ ਹੋਰ ਹੋ ਜਾਂਦਾ, ਵੇਲੇ ਕੁਵੇਲੇ ਸਬਜ਼ੀ ਨਹੀਂ ਬਣਦੀ। ਤੇ ਗੁਲਗੁਲੇ ਆਪਣੇ ਭਾਈ ਕੁੱਲ ਮਾਲ ਆ ਕੇ ਤਿਆਰ ਹੈ, ਤੇ ਜਿਹਨੇ ਖਾਣੇ ਆ ਖਾਓ, ਆ ਜਾਓ, ਨੋ ਟੈਨਸ਼ਨ, ਗੁਰੂ ਕਾ ਲੰਗਰ।
10 ਰੁਪਏ ਪਲੇਟ।
ਨਹੀਂ ਜੀ, ਗੁਰੂ ਕਾ ਲੰਗਰ ਹੈ ਜੀ, ਇਹ ਗੁਰੂ ਕਾ ਲੰਗਰ ਤਿਆਰ ਹੈ। ਤੇ ਉਦੋਂ ਬਾਅਦ ਜੇ ਹੋ ਸਕਿਆ ਤਾਂ ਅਸੀਂ ਚੁੱਬੜਾਂ ਦੀ ਚਟਣੀ ਕਿਵੇਂ ਬਣਾਈ ਹੈ ਉਹ ਵੀ ਵਿੱਚ ਐਡ ਕਰਾਂਗੇ, ਜੇ ਨਾ ਹੋਈ ਤਾਂ ਕਿਤੇ ਫੇਰ ਸਹੀ ਜੀ, ਠੀਕ ਹੈ ਜੀ, ਕਿਉਂਕਿ ਕੰਮ ਬਹੁਤ ਵੱਧ ਜਾਂਦਾ ਜਦੋਂ ਗੁੜੀਆ ਆਉਂਦੀ ਹੈ। ਬਸ ਗੁਲਗੁਲੇ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਦੱਸਦੇ ਰਹਿੰਦੇ ਹਾਂ ਬਣਦੇ ਆ। ਬਾਕੀ ਵੀਡੀਓ ਬਣਾਉਣ 'ਚ ਸਾਤੋਂ ਕੋਈ ਵੀ ਕਮੀ ਰਹਿ ਜਾਂਦੀ ਤਾਂ ਸਾਨੂੰ ਮਾਫ ਕਰਿਆ ਕਰੋ। ਅਸੀਂ ਦੋਨੇ ਮਾਂ ਪੁੱਤ ਵਿਚਾਰੇ ਤੁਹਾਡੇ ਲਈ ਨਵੀਂ ਨਵੀਂ ਆਈਟਮ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਆਈਟਮ ਨਵੀਂ ਨਹੀਂ ਹੁੰਦੀ, ਬਸ ਥੋੜ੍ਹਾ ਜਿਹਾ ਤਾਂ ਬਣਾਉਣ ਦਾ ਤਰੀਕਾ ਦੱਸ ਦਿੰਦੇ ਹਾਂ ਵੀ ਐਂ ਜੇ ਬਣਾਉਂਗੇ ਤਾਂ ਵਧੀਆ ਬਣੂ ਚੀਜ਼। ਖੜਕਾ ਬਹੁਤ ਹੋ ਰਿਹਾ ਜੀ ਆਪਣੇ ਪਿਛਲੇ ਪਾਸੇ ਨਾ, ਕਿਸੇ ਦੀ ਕੋਠੀ ਦੀ ਛੱਤ ਪੈ ਰਹੀ ਹੈ, ਪ੍ਰਸ਼ਾਦ ਆਊਗਾ ਆਪਣੇ। ਤੇ ਬਾਕੀ ਚੱਲ ਚੁੱਬੜਾਂ ਦੀ ਚਟਣੀ ਤਾਂ ਅਸੀਂ ਸ਼ਾਮ ਨੂੰ ਬਣਾਵਾਂਗੇ।
ਮਿੱਠੇ ਵਾਲਾ ਨਾ।
ਬਾਕੀ ਚੁੱਬੜਾਂ ਦੀ ਚਟਣੀ ਤਾਂ ਅਸੀਂ ਜੀ ਸ਼ਾਮ ਨੂੰ ਬਣਾਵਾਂਗੇ ਤੇ ਵੀਡੀਓ ਛੋਟੀ ਜਿਹੀ ਅੱਡ ਬਣਾ ਕੇ ਪਾ ਦਾਂਗੇ, ਕਿਉਂਕਿ ਸ਼ਾਮ ਤੱਕ ਫਿਰ ਦੀਪੂ ਐਡਿਟ ਕਰ ਲੂਗਾ, ਉਦੋਂ ਬਾਅਦ ਦੀਪੂ ਦੇ ਪੇਪਰ ਚੱਲ ਰਹੇ ਨੇ, ਪੜ੍ਹਨਾ ਗਾ। ਤੇ ਬਾਕੀ ਕੱਲ੍ਹ ਨੂੰ ਭਾਈ ਇੱਕ ਅੱਸੂ ਹੋ ਜਾਊਗਾ। ਅੱਜ 15 ਤਰੀਕ ਹੈ ਦੀਪੂ?
ਹਾਂ, 15 ਨਹੀਂ, 16 ਦੀ।
15, ਕੱਲ੍ਹ ਨੂੰ 16 ਦੀ ਸੰਗਰਾਂਦ ਹੋ ਜੂ ਜੀ। ਤੇ ਇਹ ਵੀਡੀਓ ਅਸੀਂ ਹੋ ਸਕਦਾ 16 'ਚ ਹੀ ਪਾਈਏ, ਮਿੱਠੇ ਗੁਲਗੁਲਿਆਂ ਦੀ ਜੀ ਤੇ ਕੌੜੇ ਕਰੇਲਿਆਂ ਦੀ। ਕੌੜਾ ਮਿੱਠਾ ਮਹੀਨਾ ਚੱਲੂਗਾ। ਸੋ ਠੀਕ ਹੈ ਜੀ।
ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਵੇਲੇਬਲ ਹੈਗਾ ਗੁਲਗੁਲੇ ਜੀ, ਜਦੋਂ ਤੱਕ ਵੀਡੀਓ ਪਹੁੰਚ ਤੱਕ ਖਤਮ ਹੋ ਜਾਣਗੇ।
ਵਗ ਜਾਣਗੇ ਗੁਲਗੁਲੇ, ਚੰਡੀਗੜ੍ਹ ਵਗ ਜਾਣਗੇ।